ਲੁਧਿਆਣਾ ਦਿਹਾਤੀ ਦੇ ਥਾਣਾ ਦਾਖਾ ਵਿਖੇ 8 ਤੇ 9 ਮਈ ਦੀ ਦਰਮਿਆਨੀ ਰਾਤ ਨੂੰ ਸਾਨੂੰ ਰਾਤ ਦੇ ਕਰੀਬ 9:10 ਵਜੇ 112 ਦੀ ਕਾਲ ਤੋਂ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ, ਜਿਸ ਵਿੱਚ ਕਾਲਰ ਨੇ ਦੱਸਿਆ ਕਿ ਉਸਦੇ ਦੋਸਤ ਨਿਰਮਲ ਸਿੰਘ ਦੇ ਉਸਦੇ ਹੀ ਗੁਆਂਢੀ ਵੱਲੋਂ ਗੋਲੀ ਚਲਾਈ ਗਈ ਹੈ, ਜਿਸ ਕਾਰਨ ਉਹ ਕਾਫੀ ਸੀਰੀਅਸਲੀ ਇੰਜਰਡ ਹੋਇਆ ਵਾ ਤੇ ਉਸ ਨੂੰ ਹਸਪੀਟਲ ਵਿਖੇ ਲਿਜਾਇਆ ਗਿਆ ਵਾ। ਜਿਸ ਤੋਂ ਬਾਅਦ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਸਾਡੇ ਐਸਐਚਓ ਦਾਖਾ ਤੇ ਉਹਨਾਂ ਦੀ ਪਾਰਟੀ ਮੌਕੇ ਤੇ ਗਈ ਸੀ। ਮੌਕੇ ਤੇ ਜਦੋਂ ਪੂਰੀ ਅਸੀਂ ਪੜਤਾਲ ਕੀਤੀ ਤਾਂ ਪਤਾ ਲੱਗਾ ਕਿ ਜੋ ਨਿਰਮਲ ਸਿੰਘ ਜਿਸ ਦੇ ਗੋਲੀ ਲੱਗੀ ਹੈ ਤੇ ਜੋ ਜਗਦੀਪ ਸਿੰਘ ਜਿਸ ਵੱਲੋਂ ਗੋਲੀ ਚਲਾਈ ਗਈ ਹੈ, ਇਹ ਦੋਨੋਂ ਆਪਸ ਦੇ ਵਿੱਚ ਗੁਆਂਢੀ ਨੇ। ਜਗਦੀਪ ਸਿੰਘ ਆਟਾ ਚੱਕੀ ਦਾ ਕੰਮ ਕਰਦਾ ਵਾ। ਸੋ ਉੱਥੇ ਹੀ ਉਹਨਾਂ ਦੀ ਕਿਸੇ ਗੱਲ ਕਰਕੇ ਵਰਬਲ ਆਪਸ ਦੇ ਵਿੱਚ ਬਹਿਸ ਹੋ ਗਈ ਕਾਫੀ, ਜਿਸ ਤੋਂ ਬਾਅਦ ਦੋਨਾਂ ਧਿਰਾਂ ਨੇ ਆਪਣਾ ਗਲੀ ਦੇ ਵਿੱਚ ਹੀ ਤੈਸ਼ ਵਿੱਚ ਆ ਕੇ ਹੱਥੋਂ ਪਾਈ ਹੋਏ, ਜਿਸ ਹੱਥੋਂ ਪਾਈ ਦੇ ਦੌਰਾਨ ਜਗਦੀਪ ਸਿੰਘ ਵੱਲੋਂ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਤਿੰਨ ਗੋਲੀਆਂ ਚਲਾਈਆਂ ਗਈਆਂ, ਜਿਸ ਵਿੱਚੋਂ ਦੋ ਗੋਲੀਆਂ ਨਿਰਮਲ ਸਿੰਘ ਦੀ ਬਾਜੂ ਤੇ ਤੇ ਉੱਪਰਲੇ ਸਰੀਰ ਤੇ ਲੱਗੀਆਂ ਹਨ। ਨਿਰਮਲ ਸਿੰਘ ਦੀ ਹਾਲਤ ਬਿਲਕੁਲ ਠੀਕ ਹੈ। ਉਸ ਤੋਂ ਬਾਅਦ ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੀ ਸਟੇਟਮੈਂਟ ਤੇ ਇੱਕ ਐਫਆਈਆਰ ਦਰਜ ਕੀਤੀ ਗਈ ਸੀ ਅਧੀਨ ਧਾਰਾ 109 ਬੀਐਨਐਸ, ਜੋ ਕਿ 307 ਆਈਪੀਸੀ ਦੀ ਧਾਰਾ ਵਾ। ਬਾਕੀ 27 ਆਰਮਜ਼ ਐਕਟ ਦੇ ਤਹਿਤ ਇੱਕ ਪਰਚਾ ਦਰਜ ਕੀਤਾ ਗਿਆ ਸੀ। ਅਗਲੇਰੀ ਤਫਤੀਸ਼ ਦੇ ਵਿੱਚ ਹੁਣ ਅਸੀਂ ਜੋ ਮੁੱਖ ਦੋਸ਼ੀ ਹੈ, ਇੱਕ ਦੋਸ਼ੀ ਹੈ ਨਿਰਮਲ ਸਿੰਘ, ਉਸ ਨੂੰ ਕਾਬੂ ਕਰ ਲਿਆ ਵਾ। ਉਸ ਨੂੰ ਅਰੈਸਟ ਕਰਕੇ ਉਸ ਕੋਲੋਂ ਜੋ ਉਸ ਦਾ ਲਾਇਸੈਂਸੀ ਵੈਪਨ ਸੀਗਾ 32 ਬੋਰ ਰਿਵਾਲਵਰ, ਉਹ ਵੀ ਰਿਕਵਰ ਕਰ ਲਿਆ ਵਾ। ਜੋ ਤਿੰਨ ਖਾਲੀ ਖੋਲ ਉਸ ਕੋਲੋਂ ਮਿਲੇ ਨੇ, ਬਾਕੀ ਉਸ ਦੀ ਐਕਟਿਵਾ ਰਿਕਵਰ ਕੀਤੀ ਗਈ ਹੈ। ਸੋ ਇਸ ਦੇ ਵਿੱਚ ਅਸੀਂ ਦੋਸ਼ੀ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਸ ਦਾ 3 ਦਿਨ ਦਾ ਰਿਮਾਂਡ ਲਿਆ ਵਾ। ਸੋ ਅਸੀਂ ਇਸ ਵਿੱਚ ਹੋਰ ਡੂੰਘਾਈ ਦੇ ਨਾਲ ਪੁੱਛਗਿੱਛ ਕਰਾਂਗੇ ਤਾਂ ਕਿ ਅਸਲ ਜੋ ਜਿਸ ਕਾਰਨ ਉਸਨੇ ਗੋਲੀ ਚਲਾਈ, ਇਸ ਬਾਰੇ ਜਾਣੂ ਕਰ ਸਕੀਏ ਤੇ ਇਸ ਜੋ ਮੁਕੱਦਮਾ ਵਾ ਉਸ ਨੂੰ ਕਲੀਅਰ ਕਰ ਸਕੀਏ। Thank you.